A B P Sanjha, ਤੁਹਾਨੂੰ ਰੱਖੇ ਅੱਗੇ।
ਪੰਜਾਬ ਸਰਕਾਰ 'ਚ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨਸ਼ਿਆਂ ਦੇ ਮੁੱਦੇ ਤੇ ਸਭ ਤੋਂ ਵੱਧ ਘਿਰਦੇ ਰਹੇ। ਕਾਂਗਰਸ ਪ੍ਰਧਾਨ ਪ੍ਰਤਾਪ ਸਿੰਘ bajwa ਨੇ ਹਰ ਮੰਚ ਤੇ ਬਿਕਰਮ ਮਜੀਠੀਆ ਨੂੰ ਤਿੱਖੇ ਅੰਦਾਜ਼ ਵਿੱਚ ਘੇਰਿਆ। ਅਟਾਰੀ ਵਿੱਚ ਧਰਨੇ ਦੌਰਾਨ ਮਜੀਠੀਆ ਨੂੰ ਵੀ ਮੌਕਾ ਮਿਲਿਆ bajwa ਨੂੰ ਜਵਾਬ ਦੇਣ ਦਾ। ਡਰੱਗ ਤਸਕਰੀ ਦੇ ਇਲਜ਼ਾਮ 'ਚ ਕਾਬੂ ਜਗਦੀਸ਼ ਭੋਲਾ ਅਤੇ ਪ੍ਰਤਾਪ ਸਿੰਘ bajwa ਦਾ ਆਪਸੀ ਕੁਨੈਕਸ਼ਨ ਮਜੀਠੀਆ ਨੇ ਇੱਕ love song ਰਾਹੀਂ ਕੁਝ ਇਸ ਅੰਦਾਜ਼ ਵਿੱਚ ਬਿਆਨ ਕੀਤਾ।
ਜਿਹਨੇ ਇੱਕ ਵੱਡੇ ਖਤਰਨਾਕ ਇਨਸਾਨ ਨੂੰ ਫੜਿਆ, ਜਿਹਦਾ ਪਤਾ ਨਹੀਂ ਪਿਓ ਨੇ ਕਿਵੇਂ ਨਾਂ ਰੱਖਤਾ ਭੋਲਾ, ਤੇ ਕੰਮ ਤਾਂ ਭੋਲੇ ਕੋਈ ਨਹੀਂ ਕੀਤੇ। ਤੇ ਨਾਲ ਕੌਣ ਜੁੜ ਗਿਆ? ਮੈਨੂੰ ਤਾਂ ਹੁਣੇ ਸੇਖਵਾਂ ਸਾਹਿਬ ਦੱਸ ਕੇ ਹਟੇ ਆ ਕਿ ਸਰਦਾਰ ਪ੍ਰਤਾਪ ਸਿੰਘ ਬਾਜਵੇ ਨੂੰ ਪਿਆਰ ਨਾਲ ਸਤਨਾਮ ਸਿੰਘ bajwa ਭੋਲੀ ਆਖਦਾ ਹੁੰਦਾ ਸੀ, ਤੇ ਭੋਲਾ ਭੋਲੀ ਰਲ ਗਏ। ਕਹਿੰਦੀ ਤੂੰ ਨਹੀਂ ਬੋਲਦੀ ਰਕਾਨੇ, ਤੇਰੇ ਵਿੱਚ ਤੇਰਾ ਯਾਰ ਬੋਲਦਾ। ਮੈਂ ਤਾਂ ਲਾ ਲਿਆ ਸਾਹਿਬ। ਕਹਿੰਦੀ ਚੁੱਕੀ ਹੋਈ ਲੰਬੜਾਂ ਦੀ ਘੁੱਗੀ ਕਾਂ ਦੇ ਬਰਾਬਰ ਬੋਲੇ। ਜਿਹੜੀ ਬੋਲੀ ਭੋਲੇ ਦੀ ਕੱਢ ਲੋ ਅਖਬਾਰਾਂ, ਉਹੀ ਬੋਲੀ ਬਾਜਵੇ। ਮੈਂ ਤਾਂ ਕਹਿੰਦਾ ਅਖਬਾਰ ਵਾਲੇ ਆਏ ਆ, ਸਾਡਾ ਦੋਵਾਂ ਦਾ ਖੂਨ ਟੈਸਟ ਕਰਾ ਲਓ, ਨਾਲੇ ਬਾਜਵੇ ਦਾ ਕਰਾ ਲਓ, ਨਾਲੇ ਮੇਰਾ ਕਰਾ ਲਓ। ਮੇਰੇ ਤੋਂ ਤਾਂ ਫੇਰ ਅਸਲ ਖੂਨ ਨਿਕਲੂ, bajwa ਸਾਹਿਬ ਦੇ ਵਿੱਚੋਂ ਤਾਂ ਪਤਾ ਨਹੀਂ ਕੀ ਕੁਝ ਨਿਕਲੂ। ਪਹਿਲਾਂ ਆਪ ਹੀ ਨਸ਼ਾ ਛੱਡ ਦੇਣ, ਤੇ ਮੈਂ ਕਹਿੰਦਾ ਫਤਿਹ ਜੰਗ bajwa ਤੇ ਪ੍ਰਤਾਪ bajwa ਹੀ ਨਸ਼ਾ ਛੱਡ ਦੇਣ, ਪੰਜਾਬ ਦੀ ਗੱਲ ਮਗਰੋਂ ਕਰ ਦੇਣ। ਸਾਡਾ ਤਾਂ ਹੈਰਾਨਗੀ ਹੁੰਦੀ ਆ, ਪੀੜ੍ਹੀ ਥੱਲੇ ਕਦੇ ਸੋਟਾ ਮਾਰਿਆ ਨਹੀਂ ਤੇ ਬਾਕੀਆਂ ਨੂੰ ਸਲਾਹ ਦੇਣ ਤੁਰ ਪੈਂਦੇ।
A B P Sanjha, ਤੁਹਾਨੂੰ ਰੱਖੇ ਅੱਗੇ।